Nar Achet Paap Te Dar Re, Nar Achet Paap Te Dar Re, Nar Achet Paap Te Dar Re. Nar Achet Paap Te Dar Re, Nar Achet Paap Te Dar Re. Deen Dayal Sagal Bhai Bhanjan, Deen Dayal Sagal Bhai Bhanjan, Saran Tahe Tum Par Re. Saran Tahe Tum Par Re, Nar Achet Paap Te Dar Re, Nar Achet Paap Te Dar Re. Dayal Sagal Bhai Bhanjan, Deen Dayal Sagal Bhai Bhanjan, Saran Tahe Tum Par Re. Saran Tahe Tum Par Re, Nar Achet Paap Te Dar Re, Nar Achet Paap Te Dar Re. Ved Puran Jas Gun Gawat, Ved Puran Jas Gun Gawat, Ta Ko Naam Hiye Mo Dhar Re. Ta Ko Naam Hiye Mo Dhar Re. Pavan Naam Jagat Mein Har Ko, ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਸਿਮਰ ਸਿਮਰ ਕਸਮਲ ਸਭ ਹਰ ਰੇ। ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ। ਦੀਨ ਦਿਆਲ ਸਗਲ ਭੈ ਭੰਜਨ, ਦੀਨ ਦਿਆਲ ਸਗਲ ਭੈ ਭੰਜਨ, ਸਰਨ ਤਾਹੇ ਤੁਮ ਪਰ ਰੇ, ਸਰਨ ਤਾਹੇ ਤੁਮ ਪਰ ਰੇ। ਨਚੇਤ ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ। ਮਾਨਸ ਦੇਹ ਬਹੁਰ ਨਹਿ ਪਾਵੈ, ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰ ਰੇ। ਕਛੂ ਉਪਾਉ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰੁਣਾ ਮੈਂ, ਨਾਨਕ ਕਹਿਤ ਗਾਏ ਕਰੁਣਾ ਮੈਂ, ਭਵ ਸਾਗਰ ਕੈ ਪਾਰ ਉਤਰ ਰੇ। ਭਵ ਸਾਗਰ ਕੈ ਪਾਰ ਉਤਰ ਰੇ, ਨਰ ਅਚੇਤ ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ। ਦੀਨ ਦਿਆਲ ਸਗਲ ਭੈ ਭੰਜਨ, ਦੀਨ ਦਿਆਲ ਸਗਲ ਭੈ ਭੰਜਨ, ਸਰਨ ਤਾਹੇ ਤੁਮ ਪਰ ਰੇ, ਸਰਨ ਤਾਹੇ ਤੁਮ ਪਰ ਰੇ। ਨਰ ਅਚੇਤ ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ। ਗੌੜੀ ਮਹਿਲਾ ਨੌਵਾਂ ਗੁਰੂ ਤੇਗ ਬਹਾਦਰ ਜੀ ਦੁਆਰਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਰਾਗ ਗੌੜੀ ਵਿੱਚ ਉਚਾਰਨ ਕੀਤਾ ਔਰ ਦਾਸਰਿਆਂ ਨੇ ਵੀ ਕੋਸ਼ਿਸ਼ ਕੀਤੀ ਰਾਗ ਗੌੜੀ ਵਿੱਚ ਇਸ ਨੂੰ ਪੜ੍ਹਨ ਦੀ। ਰਾਗ ਗੌੜੀ ਦੇ ਵਿੱਚ ਉਚਾਰਨ ਕੀਤਾ ਔਰ ਗਾਇਆ ਵੀ, ਉਚਾਰਨ ਕੀਤਾ ਵੀ ਤੇ ਗਾਇਆ ਵੀ ਰਾਗ ਗੌੜੀ ਵਿੱਚ। ਔਖਾ ਰਾਗ ਹੈ, ਪਰ ਕੋਸ਼ਿਸ਼ ਤੇ ਕਰਨੀ ਚਾਹੀਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਨਰ ਅਚੇਤ ਹੈ, ਨਰ ਐ ਮਨੁੱਖ, ਤੂੰ ਅਚੇਤ ਹੈ, ਤੂੰ ਅਜੇ ਸੁਚੇਤ ਨਹੀਂ ਹੋਇਆ, ਅਚੇਤ ਹੈ ਤੂੰ, ਚੇਤਨਾ ਵਿੱਚ ਅਜੇ ਨਹੀਂ ਆਇਆ ਤੇ ਤੂੰ ਪਾਪ ਕਰ ਰਿਹਾ ਹੈ। ਤੈਨੂੰ ਪਤਾ ਨਹੀਂ ਚੱਲ ਰਿਹਾ ਤੂੰ ਕੀ ਕਰ ਰਿਹਾ ਹੈ, ਪਰ ਅਗਿਆਨਤਾ ਵਸ ਹੋ ਕੇ ਅਚੇਤ ਅਵਸਥਾ ਦੇ ਵਿੱਚ ਤੂੰ ਪਾਪ ਕਰ ਰਿਹਾ ਹੈ, ਨਾ ਕਰ। ਨਰ ਅਚੇਤ ਪਾਪ ਤੇ ਡਰ ਰੇ, ਡਰ, ਥੋੜਾ ਭੈ ਰੱਖ, ਨਾ ਕਰ। ਤੇ ਫਿਰ ਕੀ ਕਰੀਏ? ਦੀਨ ਦਿਆਲ ਸਗਲ ਭੈ ਭੰਜਨ, ਉਹ ਦੀਨਾਂ ਦੇ ਦਿਆਲ, ਸਾਰੇ ਦੁੱਖ ਦੂਰ ਕਰਨ ਵਾਲੇ ਪ੍ਰਮਾਤਮਾ ਦੀ ਸ਼ਰਨ ਵਿੱਚ ਪੈ। ਦੀਨ ਦਿਆਲ ਸਗਲ ਭੈ ਭੰਜਨ ਸਰਨ ਤਾਹੇ ਤੁਮ ਪਰ ਰੇ, ਉਸ ਦੀ ਸ਼ਰਨ ਵਿੱਚ ਤੂੰ ਪੈ ਜੋ ਦੁਖੀਆਂ ਦਾ ਦਰਦੀ ਹੈ, ਦੀਨ ਦਿਆਲ ਹੈ, ਸਾਰੇ ਦੁੱਖ ਸਾਰੇ ਭੈ ਦੂਰ ਕਰਨ ਵਾਲਾ ਹੈ, ਤੂੰ ਉਹਦੀ ਸ਼ਰਨ ਵਿੱਚ ਪੈ। ਦੀਨ ਦਿਆਲ ਸਗਲ ਭੈ ਭੰਜਨ ਸਰਨ ਤਾਹੇ ਤੁਮ ਪਰ ਰੇ। ਗੁਰੂ ਤੇਗ ਬਹਾਦਰ ਸਾਹਿਬ। ਵੇਦ ਪੁਰਾਨ ਜਾਸ ਗੁਣ ਗਾਵਤ ਤਾਂ ਕੋ ਨਾਮ ਹੀਐ ਮੋ ਧਰ ਰੇ। ਪਾਵਨ ਨਾਮ ਜਗਤ ਮੈਂ ਹਰ ਕੋ ਸਿਮਰ ਸਿਮਰ ਕਸਮਲ ਸਭ ਹਰ ਰੇ। ਮਾਨਸ ਦੇਹ ਬਹੁਰ ਨਹਿ ਪਾਵੈ। ਤੈਨੂੰ ਮਨੁੱਖਾ ਦੇਹੀ ਮਿਲੀ ਹੈ ਨਾ, ਇਹ ਵਾਰ-ਵਾਰ ਨਹੀਂ ਮਿਲਣੀ, ਕਿਉਂਕਿ ਤੈਨੂੰ ਮਨੁੱਖਾ ਦੇਹੀ ਮਿਲੀ ਹੀ ਹੈ ਕਿ ਤੂੰ 84 ਲੱਖ ਜੂਨਾਂ ਤੋਂ ਲੰਘ ਕੇ ਆਇਆ ਹੈ। ਜਿਤਨੇ ਵੀ ਜੀਵ ਜੰਤੂ ਕੀੜੇ ਮਕੌੜੇ ਜੋ ਵੀ ਦਿਖਦੇ ਹਨ, ਸਭ ਦੇ ਵਿੱਚ ਜੂਨੀ ਹੈ। ਸਾਰੀਆਂ ਜੂਨੀਆਂ ਚੋਂ ਲੰਘ ਕੇ ਪਰਮਾਤਮਾ ਨੇ ਤੈਨੂੰ ਸਰਮੌਰ ਜੂਨ ਦਿੱਤੀ ਹੈ ਮਨੁੱਖ ਦੀ। ਇਹ ਤੂੰ ਇਹ ਧਿਆਨ ਰੱਖ, ਮਾਨਸ ਦੇਹ ਬਹੁਰ ਨਹਿ ਪਾਵੈ, ਵਾਰ-ਵਾਰ ਨਹੀਂ ਮਿਲੇਗੀ। ਹੁਣ ਕੀ ਕਰ ਫਿਰ? ਕਛੂ ਉਪਾਓ ਮੁਕਤ ਕਾ ਕਰ ਰੇ, ਕੋਈ ਉਪਾਓ ਕਰ, ਕੋਈ ਹੀਆ ਕਰ, ਕੋਈ ਐਫਰਟ ਕਰ ਕਿ ਮੁਕਤੀ ਹੋ ਜਾਵੇ, ਤੇਰਾ ਆਵਣ ਜਾਵਣ ਦਾ ਚੱਕਰ ਹੀ ਖਤਮ ਹੋ ਜਾਵੇ, ਨਿਵਰਤੀ ਹੋ ਜਾਵੇ। ਨਾਨਕ ਕਹਿਤ ਗਾਏ ਕਰੁਣਾਮੈ ਭਵ ਸਾਗਰ ਕੈ ਪਾਰ ਉਤਰ ਰੇ, ਨਰ ਅਚੇਤ ਪਾਪ ਤੇ ਡਰ ਰੇ।
ਤੇ ਗੁਰੂ ਸਾਹਿਬ ਕਹਿੰਦੇ, ਸਮਝ ਅਚੇਤ ਚੇਤ ਮਨ ਮੇਰੇ, ਐ ਮੇਰੇ ਅਚੇਤ ਪਏ ਮਨ, ਤੂੰ ਸਮਝ ਕੀ, ਤੂੰ ਸੁਚੇਤ ਹੋ। ਸਮਝ ਅਚੇਤ ਕੀ ਕਰ, ਚੇਤ ਮਨ ਮੇਰੇ। ਕਥੀ ਸੰਤਨ ਅਕਥ ਕਹਾਣੀ, ਲਾਭ ਲਿਹੋ ਹਰ ਹਿਰਦੈ ਅਰਾਧੋ, ਛੁਟਕੈ ਆਵਨ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤ ਨਾਮ ਬਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲਗਹਿ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਬੰਦਾ ਸੁਚੇਤ ਅਵਸਥਾ ਵਿੱਚ ਹੋ ਜਾਵੇ ਤੇ ਸਭ ਕੁਝ ਸਮਝ ਆਵੇ, ਪਰ ਅਜੇ ਅਚੇਤ ਹੈ ਨਾ ਤੇ ਪਾਪ ਕਰ ਰਿਹਾ ਹੈ। ਪਾਪ ਕਰਦਾ ਹੈ, ਸੋਚਦਾ ਹੈ ਜਿਹੜੇ ਮੇਰੇ ਨਾਲ ਸੰਗੀ ਸਾਥੀ ਹਨ ਨਾ, ਉਹ ਮੇਰੇ ਨਾਲ ਹਨ, ਮੈਂ ਇਕੱਲਾ ਥੋੜ੍ਹੀ ਹਾਂ, ਮੇਰੇ ਨਾਲ ਹਨ। ਗੁਰੂ ਸਾਹਿਬ ਕਹਿੰਦੇ ਨਹੀਂ। ਅਨ ਕਾਏ ਰਾਤੜਿਆ ਵਾਟ ਦੁਹੇਲੀ RAM, ਤੂੰ ਕਿਹੜੇ ਰਸਤੇ ਤੇ ਪੈ ਗਿਆ ਹੈ? ਅਨ ਕਾਏ ਰਾਤੜਿਆ, ਕਿਸ ਕੰਮ ਵਿੱਚ ਰਤਿਆ ਗਿਆ ਹੈ, ਕਿਸ ਕੰਮ ਵਿੱਚ ਤੂੰ ਹਲੂਲ ਹੋ ਗਿਆ ਹੈ? ਵਾਟ ਦੁਹੇਲੀ, ਅਗਲਾ ਰਸਤਾ ਜੋ ਬਹੁਤ ਔਖਾ ਹੈ। ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ RAM, ਤੇਰਾ ਕੋਈ ਬੇਲੀ ਨਹੀਂ, ਤੂੰ ਕਰ ਰਿਹਾ ਹੈ ਤੇ ਇਹਦਾ ਹਿਸਾਬ ਵੀ ਫਿਰ ਤੂੰ ਹੀ ਦੇਣਾ ਹੈ। ਕਾਮਣ ਲੋੜੈ ਸੋਇ ਨਾ ਰੂਪਾ, ਮਿੱਤਰ ਲੁੜੇਨ ਸੁਖਾ ਦਾਤਾ। ਨਾਨਕ ਪਾਪ ਕਰੇ ਤਿਨ ਕਾਰਨ, ਜਾਸੀ ਜਮਪੁਰ ਬਾਦਾਤਾ। ਇਹ ਦੋ ਸ਼੍ਰੇਣੀਆਂ ਦੀ ਗੱਲ ਕੀਤੀ ਹੈ ਗੁਰੂ ਸਾਹਿਬ ਨੇ। ਕਹਿੰਦੇ ਇੱਕ ਤੇ ਔਰਤ ਹੈ, ਔਰਤ ਨੂੰ ਸ਼ਿੰਗਾਰ ਪ੍ਰਧਾਨ ਰਸ ਔਰਤ ਦਾ ਹੈ, ਇਸ ਕਰਕੇ ਉਹਨੂੰ ਗਹਿਣੇ ਚੰਗੇ ਲੱਗਦੇ ਹਨ। ਔਰਤ ਮੰਗ ਕਰਦੀ ਹੈ ਵੀ ਮੈਨੂੰ ਗਹਿਣੇ ਚਾਹੀਦੇ ਹਨ, ਤੇ ਫਿਰ ਪਤੀ ਕੀ ਕਰਦਾ ਹੈ? ਜਿਸ ਤਰ੍ਹਾਂ ਮਰਜ਼ੀ ਕਮਾ ਕੇ ਉਹ ਕਹਿੰਦਾ ਮੈਂ ਆਪਣੀ ਔਰਤ ਨੂੰ ਖੁਸ਼ ਕਰਨਾ ਹੈ, ਕਮਾਈ ਕਰਦਾ ਹੈ, ਗਲਤ ਵੀ ਕਰਦਾ ਹੈ, ਚੋਰੀ ਵੀ ਕਰਦਾ ਹੈ, ਲੁੱਟਦਾ ਵੀ ਹੈ, ਕਿਸੇ ਦਾ ਪਰਾਇਆ ਧਨ ਵੀ ਖਾਂਦਾ ਹੈ, ਮੁਰਦਾਰ ਖਾਂਦਾ ਹੈ, ਪਰਾਇਆ ਹੱਕ ਖੋਹ ਕੇ ਖਾਂਦਾ ਹੈ। ਕੀ? ਔਰਤ ਨੂੰ ਖੁਸ਼ ਕਰਨਾ ਹੈ। ਤੇ ਦੂਸਰੀ ਸ਼੍ਰੇਣੀ ਕੀ ਹੈ? ਮਿੱਤਰ, ਦੋਸਤ, ਜਿਹੜੇ ਕਹਿੰਦੇ ਆਓ ਸ਼ਾਮੀ ਬੈਠਾਂਗੇ। ਸ਼ਾਮੀ ਬੈਠਣ ਦਾ ਕੀ ਮਤਲਬ ਹੈ? ਮਹਿਫਿਲ ਲਾਵਾਂਗੇ। ਮਹਿਫਿਲ ਦਾ ਕੀ ਮਤਲਬ? ਖਾਵਾਂ ਪੀਵਾਂਗੇ। ਦੋਸਤ ਕਹਿੰਦੇ ਹਨ ਬਸ ਆ ਖਾਣ ਪੀਣ ਦੀ ਗੱਲ ਕਰੀਏ, ਫਿਰ ਬੰਦਾ ਉੱਥੇ ਵੀ ਖਰਚ ਕਰਦਾ ਪੈਸੇ। ਗੁਰੂ ਸਾਹਿਬ ਕਹਿੰਦੇ ਕਾਮਨ ਲੋੜੈ, ਕਾਮਨ ਔਰਤ, ਕਾਮਨ ਕੀ ਮੰਗਦੀ ਹੈ? ਸੋਨਾ, ਸੋਨਾ, ਰੂਪਾ, ਚਾਂਦੀ, ਗਹਿਣੇ ਹੁੰਦੇ ਹਨ। ਮਿੱਤਰ, ਮਿੱਤਰ ਕੀ ਲੱਭਦੇ ਹਨ? ਮਿੱਤਰ ਲੁੜੇਨ ਸੋ ਖਾ ਦਾਤਾ, ਲਿਆ ਖਵਾ ਤੂੰ ਬਸ ਸਾਨੂੰ, ਅੱਜ ਆਹ ਖਾ ਲਈਏ, ਅੱਜ ਆਹ ਪੀ ਲਈਏ, ਅੱਜ ਉਹ ਕਰ ਲਈਏ। ਕਹਿੰਦੇ ਠੀਕ ਹੈ, ਤੂੰ ਕਰ ਰਿਹਾ ਹੈ ਕਰ, ਪਰ ਇੱਕ ਧਿਆਨ ਰੱਖੀ, ਇਹਨਾਂ ਦੋਨਾਂ ਦੇ ਕਾਰਨ, ਇਹਨਾਂ ਦੋਨਾਂ ਨੂੰ ਖੁਸ਼ ਕਰਨ ਕਾਰਨ ਤੂੰ ਪਾਪ ਕੀਤਾ ਹੈ ਨਾ, ਤੇ ਹਿਸਾਬ ਤੇ ਤੂੰ ਦੇਣਾ ਨਾ, ਕਿਉਂਕਿ ਤੂੰ ਕੀਤਾ ਹੈ।
ਕਾਮਨ ਲੋੜੈ ਸੋਇ ਨਾ ਰੂਪਾ, ਮਿੱਤਰ ਲੁੜੇਨ ਸੋ ਖਾਦਾ ਤਾ, ਨਾਨਕ ਪਾਪ ਕਰੇ ਤਿੰਨ ਕਾਰਨ। ਉਹਨਾਂ ਦੇ ਕਰਕੇ ਤੂੰ ਪਾਪ ਕਰਦਾ ਹੈ, ਪਰ ਇੱਕ ਧਿਆਨ ਰੱਖੀ, ਜਾਸੀ ਜਮਪੁਰ ਬਾਧਾ ਤਾ। ਫਸਣਾ ਤੂੰ ਹੈ ਕਿਉਂਕਿ ਤੂੰ ਇਕੱਲਾ ਹੈ। ਅਨ ਕਾਇ ਰਾਤੜਿਆ ਵਾਟ ਦੁਹੇਲੀ RAM, ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ RAM, ਕੋਈ ਨਾ ਬੇਲੀ ਹੋਏ ਤੇਰਾ ਨਾਮ ਬਿਨ ਪਛਤਾਵੇ। ਤੂੰ ਪਛਤਾਏਗਾ ਫਿਰ, ਹੁਣ ਤੇ ਤੂੰ ਖੁਸ਼ ਹੈ ਬੜਾ, ਨਹੀਂ, ਤੈਨੂੰ ਹਿਸਾਬ ਤੈਨੂੰ ਦੇਣਾ ਪਏਗਾ ਤੇ ਤੰਗ ਫਿਰ ਤੂੰ ਹੋਣਾ ਹੈ। ਹੁਣ ਸੋਚ ਕੇ ਕਰ, ਇਸ ਕਰਕੇ ਕੀ ਕਰ, ਨਰ ਅਚੇਤ ਪਾਪ ਤੇ ਡਰ ਰੇ, ਡਰ ਨਾ ਪਾਪ ਕਰ, ਬਾਅਦ ਵਿੱਚ ਤੈਨੂੰ ਹੀ ਮੁਸ਼ਕਿਲ ਹੋਏਗੀ। ਰਾਗ ਗੌੜੀ ਵਿੱਚ ਉਚਾਰਨ ਕੀਤਾ ਸ਼ਬਦ, ਅਖੀਰਲੀਆਂ ਤੁਕਾਂ ਪੜ੍ਹ ਕੇ ਸਮਾਪਤੀ ਹੈ। ਦੀਨ ਦਿਆਲ ਸਗਲ ਭੈ ਭੰਜਨ, ਦੀਨ ਦਿਆਲ ਸਗਲ ਭੈ ਭੰਜਨ, ਸਰਨ ਤਾਹੇ ਤੁਮ ਪਰ ਰੇ। ਸਰਨ ਤਾਹੇ ਤੁਮ ਪਰ ਰੇ, ਨਰ ਅਚੇਤ ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ। ਮਾਨਸ ਦੇਹ ਬਹੁਰ ਨਹਿ ਪਾਵੈ, ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰੁਣਾ ਮੈਂ, ਨਾਨਕ ਕਹਿਤ ਗਾਏ ਕਰੁਣਾ ਮੈਂ, ਭਵ ਸਾਗਰ ਕੈ ਪਾਰ ਉਤਰ ਰੇ, ਭਵ ਸਾਗਰ ਕੈ ਪਾਰ ਉਤਰ ਰੇ। ਨਰ ਅਚੇਤ ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ। ਦੀਨ ਦਿਆਲ ਸਗਲ ਭੈ ਭੰਜਨ, ਦੀਨ ਦਿਆਲ ਸਗਲ ਭੈ ਭੰਜਨ, ਸਰਨ ਤਾਹੇ ਤੁਮ ਪਰ ਰੇ। ਨਰ ਅਚੇਤ ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ, ਨਰ ਅਚੇਤ ਪਾਪ ਤੇ ਡਰ ਰੇ।
Dar Re, Dar Re.